ਦੇਸ਼ ਭਗਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨਜ਼ਰ ਆ ਰਹੇ ਨੇ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਜਿਸ ਜੋਸ਼ ਦੇ ਨਾਲ ਤੁਸੀਂ ਇੱਥੇ ਅੱਜ ਮੇਰਾ ਸਵਾਗਤ ਕਰ ਰਹੇ ਹੋ, ਇੱਥੋਂ ਇਹ ਸਿੱਧ ਹੁੰਦਾ ਕਿ ਮਨ ਤਾਂ ਤੁਸੀਂ ਬਣਾ ਰੱਖਿਆ, ਬਸ ਹੁਣ ਬਟਨ ਦੱਬਣ ਦੀ ਲੋੜ ਹੈ। ਕਈ ਤਾਂ ਮੈਨੂੰ ਕਹਿੰਦੇ ਨੇ, ਭਾਜੀ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ, ਬਹੁਤ ਜ਼ਿਆਦਾ ਦਿਲ ਕਰੀ ਜਾਂਦਾ ਝਾੜੂ ਵਾਲਾ ਬਟਨ ਦੱਬਣ ਨੂੰ। ਮੈਂ ਕਿਹਾ ਕੋਈ ਨਹੀਂ, ਮਹੀਨਾ ਕੁ ਸਬਰ ਕਰ ਲੋ। ਮੈਂ ਕਿਹਾ ਮਹੀਨਾ ਕੁ ਸਬਰ ਕਰ ਲੋ, ਉਹ ਦਿਨ ਵੀ ਆਊਗਾ। ਵੀਰੋ, ਇਸ ਵਾਰ ਮੈਂ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਗਿਆ, ਐਦਾਂ ਲੱਗਦਾ ਹਰ ਰੋਜ਼ ਕਿ ਇਸ ਤੋਂ ਬਾਅਦ ਤਾਂ ਕੀ ਜੋਸ਼ ਹੋਊਗਾ। ਤਾਂ ਪੰਜਾਬ ਦੇ ਲੋਕ ਆਪਣਾ ਰਿਕਾਰਡ ਆਪ ਹੀ ਤੋੜੀ ਜਾਂਦੇ ਆ। ਅੱਜ ਪਟਿਆਲੇ ਆ ਕੇ ਵੀ ਇਹੀ ਲੱਗ ਰਿਹਾ ਕਿ ਇਸ ਤੋਂ ਬਾਅਦ ਤਾਂ ਕੀ ਜੋਸ਼ ਹੋਊਗਾ। ਲਓ, ਮੈਂ ਹੁਣ ਤੁਹਾਨੂੰ ਵੀਹ ਸਕਿੰਟ ਦੇ ਰਿਹਾ, ਚਾਹੇ ਨਾਰਾ ਲਾ ਲਓ, ਚਾਹੇ ਦਿਲ ਦੀ ਭੜਾਸ ਜਿਵੇਂ ਮਰਜ਼ੀ ਕੱਢ ਲਓ, ਵੀਹ ਸਕਿੰਟ ਤੁਹਾਡੇ ਲਈ। ਇਨਕਲਾਬ, ਇਨਕਲਾਬ। ਵੀਰੋ, ਇਸ ਵਾਰ ਜੋ ਪਿਆਰ ਮਿਲ ਰਿਹਾ ਹੈ, ਮੈਨੂੰ ਥਕਾਵਟ ਨਹੀਂ ਹੋ ਰਹੀ, ਕਿਉਂਕਿ ਪਿਆਰ ਇੰਨਾ ਜ਼ਿਆਦਾ ਮਿਲ ਰਿਹਾ ਹੈ। ਦੋ ਹਜ਼ਾਰ ਬਾਈ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਦੋ ਸਾਲਾਂ 'ਚ ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਆ ਤੁਹਾਡਾ ਪੋਤਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ। ਤਰਤਾਲੀ ਹਜ਼ਾਰ ਨੌਕਰੀਆਂ ਦੇ, ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਆ ਤੁਹਾਡਾ ਭਰਾ, ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ ਤੁਹਾਡੇ ਸਾਹਮਣੇ ਖੜਾ ਹੈ। ਬਿਜਲੀ ਦੇ ਬਿੱਲ ਜ਼ੀਰੋ ਕਰਕੇ ਸਾਰੇ ਪੰਜਾਬ ਦੇ। ਨਹਿਰਾਂ ਦੇ ਪਾਣੀ ਨੂੰ ਟੇਲਾਂ ਤੱਕ, ਨਹਿਰਾਂ ਦੇ ਪਾਣੀ ਨੂੰ ਕੱਸੀਆਂ, ਰਜਵਾਹਿਆਂ, ਖਾਲਿਆਂ ਤੱਕ ਪਹੁੰਚਾ ਕੇ ਤੁਹਾਡਾ ਭਰਾ ਸਾਹਮਣੇ ਖੜਾ ਤੁਹਾਡੇ। ਵੀਰੋ, ਸ਼ਹੀਦਾਂ ਦੇ ਸਨਮਾਨ 'ਚ ਇੱਕ ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਵਾਅਦਾ ਕੀਤਾ ਸੀ। ਇੱਕ ਕਰੋੜ ਰੁਪਈਆ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਕਬੀਲਦਾਰੀ ਦੀ ਲੀਹ ਤੇ ਰਵੇ ਤਾਂ ਦਿੰਦਿਆਂ ਨਹੀਂ, ਸ਼ਹੀਦ ਦੀ ਕੋਈ ਜਾਨ ਦੀ ਕੀਮਤ ਨਹੀਂ ਹੁੰਦੀ। ਵੀਰੋ, ਮੋਟਰਾਂ, ਖੇਤਾਂ ਵਾਲੀ ਲਾਈਟ, ਜਦੋਂ ਜਾਓ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬੋ, ਮੋਟਰ ਚੱਲ ਪੈਂਦੀ ਹੈ। ਬਿਜਲੀ ਆਮ ਹੈ, ਜਦੋਂ ਮਰਜ਼ੀ ਜਾਓ।
ਥਰਮਲ ਪਲਾਂਟ ਖਰੀਦ ਲਿਆ। ਆਮ ਤੌਰ ਤੇ ਸਰਕਾਰਾਂ ਚੀਜ਼ਾਂ ਵੇਚਦੀਆਂ ਹੁੰਦੀਆਂ ਨੇ, ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਘਾਟਾ ਦਿਖਾ ਕੇ, ਪਰ ਆਪਾਂ ਨੇ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ, ਜਿਹਦਾ ਨਾਂ ਸੀ ਜੀਵੀਕੇ, ਜੀਵੀਕੇ ਕੰਪਨੀ ਹੈ, ਜਿਹਦਾ ਨਾਂ ਸੀ ਜੀਵੀਕੇ ਥਰਮਲ ਪਲਾਂਟ, ਉਹਦਾ ਨਾਂ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਥਰਮਲ ਪਲਾਂਟ। ਵੀਰੋ, ਲਾਈਕ ਹੋਰ ਦੇ ਦੇਣੇ ਪੰਦਰਾਂ ਸਕਿੰਟ ਲਓ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਪੈਂਦੀ ਹੈ, ਕਿਉਂਕਿ ਪੰਜਾਬ ਦੀ ਜਨਤਾ ਬੋਲਣ ਲੱਗ ਗਈ, ਪੰਜਾਬ ਦਾ ਯੂਥ ਬੋਲਣ ਲੱਗ ਗਿਆ, ਪੰਜਾਬ ਦੇ ਬਜ਼ੁਰਗ ਬੋਲਣ ਲੱਗ ਗਏ, ਪੰਜਾਬ ਦੀਆਂ ਮਾਵਾਂ ਭੈਣਾਂ ਬੋਲਣ ਲੱਗ ਗਈਆਂ ਕਿ ਸਾਨੂੰ ਕਿ ਸਾਨੂੰ ਇਸ ਤੋਂ ਪਹਿਲਾਂ ਸੱਤਰ ਸਾਲਾਂ 'ਚ ਇਹੋ ਜਿਹੀ ਆਪਣੇਪਣ ਵਾਲੀ ਸਰਕਾਰ ਨਹੀਂ ਮਿਲੀ ਸੀ। ਪਹਿਲੀ ਗੱਲ ਹੈ, ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਸਕਦੇ ਹੋ, ਨਹੀਂ ਤਾਂ ਰਾਜੇ ਮਹਾਰਾਜੇ, ਕਾਕੇ, ਸਾਹਿਬ ਜੀ, ਛੋਟੇ ਸਾਹਿਬ ਜੀ, ਵੱਡੇ ਸਾਹਿਬ ਜੀ, ਇਹੀ ਹੁੰਦਾ ਸੀ। ਮੈਂ ਤੁਹਾਡਾ ਆਪਣਾ। ਜੇ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਕਿ ਯਾਰ ਭਗਵੰਤ ਮਾਨ ਸਾਡੇ ਹੀ ਜਵਾਕ ਹੈ, ਸਾਡਾ ਹੀ ਭਰਾ ਹੈ, ਜਦੋਂ ਮਰਜ਼ੀ ਇਹਨੂੰ ਮੋਢੇ ਤੋਂ ਫੜ ਕੇ ਰੋਕ ਲੈਂਦੇ ਆ, ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ, ਇਹ ਇਕੱਲੇ ਹੀ ਲੜੀ ਜਾਂਦਾ, ਸੁਪਰੀਮ ਕੋਰਟ 'ਚ ਵੀ, ਗਵਰਨਰ ਨਾਲ ਵੀ, ਸੈਂਟਰ ਨਾਲ ਵੀ, ਕਾਂਗਰਸ ਨਾਲ ਵੀ, ਅਕਾਲੀਆਂ ਨਾਲ ਵੀ, ਇਕੱਲੇ ਹੀ ਲੜੀ ਜਾਂਦਾ। ਮੇਰੇ ਵੀਰੋ, ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ। ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ, ਮੈਂ ਤਾਂ ਲੜ ਰਿਹਾ। ਇਸ ਕਰਕੇ ਮੈਨੂੰ ਤੇਰਾਂ ਹੱਥ ਤੇ ਤੇਰਾਂ ਜ਼ਬਾਨਾਂ ਹੋਰ ਦੇ ਦਿਓ, ਤਾਂ ਕਿ ਅਗਲੇ ਤਿੰਨ ਸਾਲਾਂ 'ਚ ਵਿਕਾਸ ਦੇ ਕੰਮਾਂ ਦੀ ਨੇਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾ ਦੂੰਗਾ। ਮੇਰਾ ਪੱਕਾ ਤੁਹਾਡੇ ਨਾਲ ਵਾਅਦਾ। ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ, ਤੁਸੀਂ ਦੋ ਵਾਰ ਕਹਿਣਾ ਕਿ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਪੰਜਾਬ ਬਣੇਗਾ ਹੀਰੋ। ਥੋੜਾ ਜਿਹਾ ਹੋਰ ਉੱਚੀ, ਥੋੜਾ ਮਹਿਲਾਂ ਵਾਲੇ ਪਾਸੇ ਤਾਂ ਪਹੁੰਚੇ। ਉਹ ਮਹਿਲਾਂ ਦੀਆਂ ਕੰਧਾਂ ਹਿਲਾ ਦੋ, ਮਹਿਲਾਂ ਦੀਆਂ, ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਵੀਰੋ, ਅੱਜ ਰਾਤ ਨੂੰ ਗੁਜਰਾਤ ਜਾਊਂਗਾ, ਇਸ ਤੋਂ ਬਾਅਦ ਸਿੱਧਾ ਚੰਡੀਗੜ੍ਹ ਏਅਰਪੋਰਟ ਜਾਊਂਗਾ, ਅਹਿਮਦਾਬਾਦ ਪਹੁੰਚੂਗਾ। ਕੱਲ ਨੂੰ ਤੁਹਾਡਾ ਸੁਨੇਹਾ ਗੁਜਰਾਤ ਦੇ ਲੋਕਾਂ ਕੋਲੇ ਪਹੁੰਚੂਗਾ ਤੇ ਗੁਜਰਾਤ ਵਾਲਿਆਂ ਦਾ ਸੁਨੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਉਂਗਾ। ਜਿੱਥੇ ਕਹੋਗੇ ਉੱਥੇ ਜਾਵਾਂਗੇ, ਜਿੱਥੇ ਕਹੋਗੇ ਬੁਲਾਓਗੇ ਉੱਥੇ ਆਵਾਂਗੇ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਵੀਰੋ, हुकूमत वो करते हैं, हुकूमत, ये मोदी जी सुन लें, हुकूमत वो करते हैं जिनका दिलों पर राज होता है। यूं कहने को तो मुर्गे के सर पे भी ताज होता है। ਆਓ ਇਕੱਠੇ ਹੋਕੇ ਝਾੜੂ ਵਾਲਾ ਬਟਨ ਦੱਬੀਏ। ਬਸ ਤੁਹਾਨੂੰ ਅਗਲੇ ਹਫਤੇ ਅਗਲੇ ਹਫਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਝਾੜੂ ਵਾਲਾ ਬਟਨ ਕਿੰਨਵੇਂ ਨੰਬਰ ਤੇ ਹੈ ਤੇ ਝਾੜੂ ਨੇ ਸਫਾਈ ਕਰਨੀ ਹੈ। ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਬੀਜੇਪੀ ਦੀ ਹਨੇਰੀ ਕਿਵੇਂ ਰੋਕ ਲਈ? ਮੈਂ ਕਿਹਾ ਜੀ, ਇਹ ਤਾਂ ਕੋਈ ਖਾਸ ਗੱਲ ਨਹੀਂ। ਕਹਿੰਦੇ ਕਿਵੇਂ? ਮੈਂ ਕਿਹਾ ਜੀ, ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ ਜੀ, ਸਾਡਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਝਾੜੂ। ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉੱਗਦਾ ਹੁੰਦਾ? ਉਹ ਕਹਿੰਦੇ ਚਿੱਕੜ 'ਚ। ਮੈਂ ਕਿਹਾ ਝਾੜੂ ਕੀ ਕਰਦਾ ਹੁੰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਦਿੱਲੀ ਤੇ ਪੰਜਾਬ 'ਚ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਉੱਗੇ ਹੀ ਨਹੀਂ, ਉੱਗੇ ਹੀ ਨਹੀਂ। ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਤੁਸੀਂ ਬਣੋਗੇ ਹੀਰੋ। ਇੱਕ ਮਿੰਟ ਲਈ ਸਵਾਗਤ ਵੀ ਕਰਨਗੇ, ਧੰਨਵਾਦ ਵੀ ਕਰਨਗੇ ਡਾਕਟਰ ਬਲਬੀਰ।